ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀਰਕਪੁਰ ਦੇ ਢਕੋਲੀ ਦੀ, ਜਿੱਥੇ ਢਕੋਲੀ ਦੇ ਵਿੱਚ ਬਣੇ ਇੱਕ ਸਰਕਾਰੀ ਹਸਪਤਾਲ ਦੇ ਵਿੱਚ ਦੇਰ ਸ਼ਾਮ 2 ਅਣਪਛਾਤੇ ਨੌਜਵਾਨਾਂ ਨੇ ਇੱਕ ਮਹਿਲਾ ਡਾਕਟਰ ਦੇ ਉੱਤੇ ਦੱਸਿਆ ਜਾ ਰਿਹਾ ਕਿ ਹਮਲਾ ਕਰ ਦਿੱਤਾ ਹੈ। ਇਸ ਵੇਲੇ ਦੀ ਇੱਕ ਵੱਡੀ ਖਬਰ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ, ਢਕੋਲੀ ਦੇ ਵਿੱਚ ਬਣੇ ਹਸਪਤਾਲ ਦੇ ਵਿੱਚ ਜਦੋਂ ਡਿਊਟੀ ਤੇ ਤੈਨਾਤ ਡਾਕਟਰ ਪ੍ਰਭਜੋਤ ਕੌਰ ਮਰੀਜ਼ਾਂ ਨੂੰ ਦੇਖ ਰਹੀ ਸੀ, ਦੱਸਿਆ ਜਾ ਰਿਹਾ ਕਿ ਡਾਕਟਰ ਦੇ ਕਮਰੇ ਦੇ ਵਿੱਚ ਦਾਖਲ ਹੋ ਕੇ 2 ਅਣਪਛਾਤੇ ਨੌਜਵਾਨਾਂ ਨੇ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਡਾਕਟਰ ਪ੍ਰਭਜੋਤ ਕੌਰ, ਜੋ ਕਿ 8 ਮਹੀਨੇ ਦੀ ਗਰਭਵਤੀ ਹੈ, ਉਸ ਨੂੰ ਧੱਕਾ ਮਾਰ ਕੇ ਜਦੋਂ ਇਹ ਅਣਪਛਾਤੇ ਨੌਜਵਾਨ ਫਰਾਰ ਹੁੰਦੇ ਨੇ ਤਾਂ ਮੌਕੇ ਦੱਸਿਆ ਜਾ ਰਿਹਾ ਹੈ ਟੀਕੇ ਤੇ ਸਰੰਜਾਂ ਵੀ ਚੁਰਾ ਕੇ ਇਹ 2 ਅਣਪਛਾਤੇ ਨੌਜਵਾਨ ਲੈ ਗਏ ਨੇ, ਜਿਸ ਤੋਂ ਬਾਅਦ ਹਸਪਤਾਲ ਦੇ ਵਿੱਚ ਹਫੜਾ ਦਫੜੀ ਮਚ ਗਈ। ਮੌਕੇ ਤੇ ਡਾਕਟਰਾਂ ਵੱਲੋਂ ਪੁਲਿਸ ਨੂੰ ਫੋਨ ਕੀਤਾ ਗਿਆ ਤਾਂ ਦੱਸਿਆ ਜਾ ਰਿਹਾ ਹੈ ਡਾਕਟਰਾਂ ਵੱਲੋਂ ਗੱਲ ਆਖੀ ਗਈ ਹੈ ਕਿ ਇੱਕ ਪਾਸੇ ਸਰਕਾਰ 24 ਘੰਟੇ ਸਹੂਲਤਾਂ ਦੇਣ ਦੀ ਗੱਲ ਆਖ ਰਹੀ ਹੈ, ਪਰ ਦੂਜੇ ਪਾਸੇ ਹਸਪਤਾਲਾਂ ਵਿੱਚ ਅੱਜ ਕੱਲ੍ਹ ਡਾਕਟਰ ਸੇਫ ਨਹੀਂ। ਤਾਂ ਇਸ ਨੂੰ ਲੈ ਕੇ ਪੁਲਿਸ ਲਗਾਤਾਰ ਉਸ ਅਣਪਛਾਤੇ ਨੌਜਵਾਨਾਂ ਨੂੰ ਲੱਭਣ ਦੇ ਵਿੱਚ ਲੱਗੀ ਹੋਈ ਹੈ।
ਮੈਡੀਕਲ ਅਫਸਰ CSC Dhakoli ਇੱਥੇ ਸੇਵਾ ਨਿਭਾ ਰਿਹਾ ਜੀ। ਮੈਨੂੰ ਕਰੀਬ 7:30 ਵਜੇ ਡਾਕਟਰ ਪ੍ਰਭਜੋਤ ਦਾ ਫੋਨ ਆਇਆ ਅਤੇ ਇਹਨਾਂ ਨੇ ਮੈਨੂੰ ਇੰਸੀਡੈਂਸ ਬਾਰੇ ਦੱਸਿਆ। ਮੈਂ ਨਾਲ ਦੀ ਨਾਲ ਉਹਦੀ ਮਤਲਬ 15-20 ਮਿੰਟਾਂ ਦੇ ਵਿੱਚ ਮੈਂ ਪਹੁੰਚ ਗਿਆ ਇੱਥੇ ਅਤੇ ਉਸ ਤੋਂ ਬਾਅਦ ਅਸੀਂ ਇੱਕ ਇੰਸਟੀਟਿਊਸ਼ਨਲ FIR ਦਰਜ ਕਰਾਤੀ SMO ਦੇ ਬਿਹਾਫ 'ਤੇ ਅਤੇ ਉਹਦੀ ਕਾਰਵਾਈ ਚੱਲ ਰਹੀ ਆ। ਪੁਲਿਸ ਨੇ FIR ਦਰਜ ਕਰ ਲਈ ਆ ਅਤੇ ਬਣਦੀ ਕਾਰਵਾਈ ਪੁਲਿਸ ਨੇ ਸਾਨੂੰ ਵਿਸ਼ਵਾਸ ਦਿੱਤਾ ਵੀ ਕੱਲ੍ਹ ਤੱਕ ਅਸੀਂ ਬੰਦੇ ਦੇ ਅਸੀਂ ਉਹਨੂੰ ਉਹ ਕਰ ਲਾਂਗੇ, ਟਰੇਸ ਕਰ ਲਾਂਗੇ।
ਟਰੇਸ ਕਰ ਲਾਂਗੇ।
ਅਤੇ ਮੋਰ ਓਵਰ ਮੈਂ ਇਸ ਇੰਸੀਡੈਂਸ ਦੀ ਬਿਹਾਫ 'ਤੇ ਕਹਿਣਾ ਚਾਹੁੰਦਾ, ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਬਹੁਤ ਹੋ ਗਿਆ ਜੀ ਹੁਣ ਸਾਡੀ, ਹੁਣ ਤਾਂ ਸੁਣ ਲਓ ਸਾਡੀ, ਕਿੰਨੀਆਂ ਕੁ ਸਾਡੀਆਂ ਬੇਇੱਜ਼ਤੀਆਂ ਕਰਾਉਣੀਆਂ ਤੁਸੀਂ, ਹੈ ਨਾ? ਜਗ੍ਹਾ ਜਗ੍ਹਾ ਸਾਡੇ ਡਾਕਟਰਾਂ ਨਾਲ ਕਦੇ ਕਿਤੇ ਪਹਿਲਾਂ ਨੰਗਲ ਹੋ ਚੁੱਕਿਆ, ਕਦੇ ਮਲੇਰਕੋਟਲੇ, ਕਦੇ BMC, ਸਾਡੇ ਡਾਕਟਰਾਂ ਨਾਲ, ਹੈ ਨਾ, ਸਪੈਸ਼ਲੀ ਫੀਮੇਲ ਡਾਕਟਰਾਂ ਨਾਲ ਰਾਤ ਨੂੰ ਇਕੱਲੀਆਂ ਹੁੰਦੀਆਂ, ਇਕੱਲੇ ਕਈ ਵਾਰ ਸਟਾਫ ਹੁੰਦਾ, ਕੋਈ ਸੁਰੱਖਿਆ ਦਾ ਪ੍ਰਬੰਧ ਨਹੀਂ। ਅਸੀਂ ਕੱਲ੍ਹ ਦੀ ਸਟ੍ਰਾਈਕ ਇਸ ਵਜ੍ਹਾ ਕਰਕੇ ਕਰਨ ਜਾ ਰਹੇ ਹਾਂ। ਮੈਂ ਸਰਕਾਰ ਨੂੰ ਫੇਰ ਅਪੀਲ ਕਰਦਾ, ਪਲੀਜ਼ ਇਹਨੂੰ ਸੀਰੀਅਸ ਲਓ ਇਹ ਵਿਸ਼ੇ ਨੂੰ। ਤੁਸੀਂ ਇਹਨੂੰ ਇੰਨਾ ਮਤਲਬ ਡੀ ਲਾਈਨ ਨਾ ਲਾਈਨੇਟ ਨਾ ਕਰੋ ਇਸ ਚੀਜ਼ ਨੂੰ ਪਲੀਜ਼। ਤੁਸੀਂ ਅਸੀਂ ਤੁਹਾਡੇ ਤੋਂ ਸੁਰੱਖਿਆ ਦੀ ਇੱਕ ਛੋਟੀ ਜਿਹੀ ਇੱਕ ਜਿਵੇਂ ਹੁੰਦਾ ਨਾ ਵੀ ਇੱਕ ਸਾਡੀ ਉਹ ਨਹੀਂ ਹੈ ਕਿ ਬਹੁਤ ਵੱਡੀਆਂ ਮੰਗਾਂ ਨੇ, ਛੋਟੀਆਂ ਛੋਟੀਆਂ ਸਾਡੀਆਂ ਮੰਗਾਂ ਨੇ, ਹੈ ਨਾ। ਸਾਡੀ ਇਹ ਪ੍ਰਾਇਮਰੀ ਮੰਗ ਆ, ਪਲੀਜ਼ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ, ਪਲੀਜ਼ ਪਲੀਜ਼। ਅਤੇ ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਬਸ ਹੁਣ ਬੋਲ ਬੋਲ ਕੇ ਵੀ ਸਾਡਾ ਵੀ ਉਹ ਹੋ ਜਾਂਦਾ ਹੁਣ, ਹੈ ਨਾ, ਵੀ ਵਾਰ ਵਾਰ।
ਡਾਕਟਰ ਸਾਹਿਬ, ਜਿਹੜੀ ਘਟਨਾ ਉਹ CCTV ਦੇ ਵਿੱਚ ਕੈਦ ਹੋਈ ਹੈ ਸਾਰੀ?
ਹਾਂਜੀ ਹਾਂ, ਇਹ ਜਿਹੜੀ ਘਟਨਾ ਸਾਡੇ CCTV ਕੈਮਰੇ ਫੰਕਸ਼ਨਲ ਸੀਗੇ ਅਤੇ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ ਅਤੇ ਬਾਕੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਅਤੇ ਸਾਨੂੰ ਵਿਸ਼ਵਾਸ ਹੈ ਵੀ ਇਨਸਾਫ ਮਿਲ ਜੂ। ਪਰ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਇਨਸਾਫ ਦੀ ਹੋਰ ਗੱਲ ਆ, ਮੰਨ ਲਓ ਡਾਕਟਰ ਸਾਹਿਬ ਸੀ, ਹੈ ਨਾ, ਜੇ ਕੋਈ ਅਣਸੁਖਾਵੀ ਘਟਨਾ ਕੋਈ ਹੋਰ, ਠੀਕ ਹੈ, ਕੁਛ ਵੀ ਵਾਪਰ ਜੇ ਤਾਂ ਕੌਣ ਰਿਸਪਾਂਸੀਬਲ ਆ, ਕੌਣ ਜ਼ਿੰਮੇਵਾਰੀ ਲਏਗਾ? ਮਿਨਿਸਟਰ ਸਾਹਿਬ, ਹੈਲਥ ਮਿਨਿਸਟਰ ਸਾਹਿਬ, CM ਸਾਹਿਬ, ਮੇਰੀ ਅਪੀਲ ਆ, ਪਲੀਜ਼ ਤੁਸੀਂ ਪ੍ਰੋਵਾਈਡ ਕਰੋ ਸਾਨੂੰ ਸਿਕਿਉਰਿਟੀ, ਸਾਨੂੰ ਇਹ ਚੀਜ਼ ਨੂੰ ਲਾਈਟ ਨਾ ਲਿਆ ਜਾਵੇ, ਪਲੀਜ਼ ਮੇਰੀ ਬੇਨਤੀ ਹੈ, ਇਹਨੂੰ ਕੀਤਾ ਜਾਵੇ ਜੀ, ਇਹਨੂੰ ਹੱਲ ਪ੍ਰਾਇਮਰੀ ਬੇਸ 'ਤੇ ਹੱਲ ਕੀਤਾ ਜਾਵੇ। Thank you.
ਇਸ ਤੋਂ ਪਹਿਲੇ ਵੀ ਕਈ ਇੰਸੀਡੈਂਟਸ ਹੋ ਰੁਕੇ ਹੈ ਇੱਦਾਂ ਦੇ, ਪਹਿਲੇ ਹੋਏ ਹਸਪੀਟਲ?
ਤੁਹਾਨੂੰ ਮੇਰੇ ਤਾਂ ਇੰਸੀਡੈਂਟਸ ਪਤਾ ਹੀ ਹੋਣਾ ਨਾ, ਪਹਿਲਾਂ ਮੈਂ ਭੁੱਖ ਹੜਤਾਲ ਵੀ ਕਰ ਚੁੱਕਿਆ। ਸਾਡੇ DIG ਸਾਹਿਬ ਹੈ ਨਾ ਕ੍ਰਾਈਮ, ਉਹਨਾਂ ਨੇ ਲੈਟਰ ਵੀ ਦਿੱਤੀ ਹੈ ਮੈਨੂੰ ਕਿ ਵੀ ਤੁਹਾਨੂੰ ਸੁਰੱਖਿਆ ਪ੍ਰੋਵਾਈਡ ਕੀਤੀ ਜਾਵੇ। DIG ਸਾਹਿਬ, ਥੋੜ੍ਹਾ ਜਿਹਾ ਪਲੀਜ਼, ਮੈਂ ਤਾਂ ਹੁਣ ਕੀ ਰਿਕੁਐਸਟ ਹੀ ਕਰ ਸਕਦਾ ਵੀ ਤੁਸੀਂ ਸਾਨੂੰ ਲੈਟਰ ਦੇ ਕੇ ਵੀ ਉਹਦਾ ਕੁਛ ਮਤਲਬ ਕਿ ਪੁਖਤਾ ਪ੍ਰਬੰਧ ਨਹੀਂ ਕੀਤੇ। ਸਾਨੂੰ ਲੈਟਰ ਮਿਲ ਚੁੱਕੀ ਸੀ ਵੀ ਤੁਹਾਡੇ 24 ਘੰਟੇ 24/7 ਸਿਕਿਉਰਿਟੀ ਪ੍ਰੋਵਾਈਡ ਕਰਾਂਗੇ। ਉਹ ਸਿਕਿਉਰਿਟੀ ਦਾ ਕੀ ਹੋਇਆ? ਕੋਈ ਸਿਰਫ ਕਾਗਜ਼ਾਂ ਦੇ ਵਿੱਚ ਹੀ ਆ ਸਾਰੀਆਂ ਚੀਜ਼ਾਂ, ਕੋਈ ਜ਼ਮੀਨੀ ਪੱਧਰ 'ਤੇ ਸਾਨੂੰ ਕੋਈ ਵੀ, ਮੇਰਾ ਖਿਆਲ 2 ਸਾਲ ਹੋ ਗਏ ਹੋਣਗੇ ਹੈ ਨਾ ਇਹ ਗੱਲ ਨੂੰ, ਹਜੇ ਤੱਕ ਕੋਈ ਵੀ ਹੱਲ ਨਹੀਂ ਮਿਲਿਆ। ਮੇਰੀ ਵਾਰ-ਵਾਰ ਅਪੀਲ ਹੈ ਵੀ ਇਹ ਚੀਜ਼ ਨੂੰ ਹੱਲ ਕੀਤਾ ਜਾਵੇ।
ਅਗਰ ਕੱਲ੍ਹ ਨੂੰ ਜਿਹੜੀ ਸਟ੍ਰਾਈਕ ਤੁਸੀਂ ਲੋਕ ਕਰ ਰਹੇ ਹੋ, ਉਸ 'ਤੇ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ, ਕਿਆ ਤੁਸੀਂ ਦੁਬਾਰਾ ਭੁੱਖ ਹੜਤਾਲ 'ਤੇ ਬੈਠੋਗੇ ਜੀ?
ਹੂੰ ਹੂੰ ਸਾਰੇ ਯੂਨੀਅਨ ਇਹ ਜੇ ਮੈਨੂੰ ਬਿਠਾਉਣਾ ਚਾਹੁੰਦੇ ਆ, ਮੈਂ ਬੈਠ ਜਾਵਾਂਗਾ, ਕੋਈ ਮੇਰੇ ਲਈ ਉਹ ਇਸ਼ੂ ਨਹੀਂ ਹੈਗਾ। ਜੇ ਯੂਨੀਅਨ ਕਹੇਗੀ ਤਾਂ ਮੈਂ ਬੈਠਣ ਲਈ ਤਿਆਰ ਹਾਂ, ਠੀਕ ਹੈ। ਪਰਸਨਲ ਲੈਵਲ 'ਤੇ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਵੀ ਪਰਸਨਲ ਲੈਵਲ 'ਤੇ ਵੀ ਮੈਂ ਤਿਆਰ ਹਾਂ, ਜੇ ਮੇਰੇ ਡਾਕਟਰਾਂ 'ਤੇ ਇੰਨਾ ਆਉਂਦਾ ਤਾਂ ਮੈਂ ਪਰਸਨਲ ਲੈਵਲ 'ਤੇ ਵੀ ਤਿਆਰ ਹਾਂ, ਕੋਈ ਵੀ ਕਦਮ ਚੱਕਣ ਲਈ ਤਿਆਰ ਹਾਂ, ਬਸ ਇੰਨਾ ਕਹਿ ਸਕਦਾ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਇੰਨੇ ਇੰਸੀਡੈਂਟਸ ਹੋ ਗਏ ਹੈ, ਕਿਆ ਕਾਰਨ ਹੈ ਵੀ ਜੋ ਤੁਹਾਡੀ ਡਿਮਾਂਡ 'ਤੇ ਸਰਕਾਰ ਕੰਮ ਨਹੀਂ ਕਰਦੀ ਹੈ?
ਹਾਂਜੀ। ਸਰਕਾਰ ਜੀ ਸੀਰੀਅਸ ਨਹੀਂ ਹੋ ਰਹੀ ਜੀ, ਇਸ ਵਿਸ਼ੇ ਨੂੰ ਬਹੁਤ ਜ਼ਿਆਦਾ ਸੀਰੀਅਸ ਨਹੀਂ ਲਿਆ ਜਾ ਰਿਹਾ। ਜਦੋਂ ਵੀ ਮਿਲਣ ਜਾਈਦਾ, ਸਾਡੇ ਕੋਲ ਫੰਡ ਹੈ ਨਹੀਂ, ਸਾਡੇ ਕੋਲ ਇਹ ਹੈ ਨਹੀਂ, ਉਹ ਹੈ ਨਹੀਂ। ਸਾਨੂੰ ਵਿਸ਼ਵਾਸ ਦਵਾ ਦਿੰਦੇ ਆ ਵੀ ਸਾਨੂੰ ਕਰ ਦਾਂਗੇ, ਸਾਰਾ ਪ੍ਰੋਵਾਈਡ ਕਰ ਦਾਂਗੇ। ਹੁਣ ਵੀ ਸਾਨੂੰ ਵਿਸ਼ਵਾਸ ਦਵਾ ਰਹੇ ਆ, ਪਰ ਸਾਨੂੰ ਵਿਸ਼ਵਾਸ ਨਹੀਂ, ਹੁਣ ਸਾਨੂੰ ਨੋਟੀਫਿਕੇਸ਼ਨ ਚਾਹੀਦਾ ਜੀ ਇਹਦੇ। ਤਾਂ ਜਦੋਂ ਤੱਕ ਨੋਟੀਫਿਕੇਸ਼ਨ ਇਸ਼ੂ ਨਹੀਂ ਹੁੰਦਾ, ਅਸੀਂ ਸਟ੍ਰਾਈਕ ਜਾਰੀ ਰੱਖਾਂਗੇ ਆਪਣੀ।
ਰਾਤ ਨੂੰ ਕਿੰਨੇ ਕੁ ਡਾਕਟਰ ਔਰ ਸਟਾਫ ਡਿਊਟੀ 'ਤੇ ਰਹਿੰਦਾ?
ਦੇਖੋ ਜੀ, ਸਾਡਾ ਇੱਕ ਡਾਕਟਰ ਹੁੰਦਾ, ਇੱਕ ਸਟਾਫ ਹੁੰਦਾ, ਨਾਲ ਇੱਕ ਸਾਡਾ ਕਲਾਸ ਫੈਲੋ ਹੁੰਦਾ, ਠੀਕ ਹੈ, ਅਤੇ ਬਾਕੀ ਕੋਈ ਸਟਾਫ ਨਹੀਂ ਹੁੰਦਾ ਨਾਲ, ਮਤਲਬ ਕੋਈ ਸਟਾਫ ਕਹਿਣ ਦਾ ਮਤਲਬ ਕੋਈ ਸਿਕਿਉਰਿਟੀ ਗਾਰਡ ਨਹੀਂ ਹੁੰਦਾ। ਮਗਰ ਤੁਸੀਂ ਆਪ ਹੀ ਸੋਚ ਸਕਦੇ ਹੋ ਵੀ ਮਤਲਬ ਕਿੰਨੀ ਸੀਰੀਅਸ ਆ ਸਾਡੀ। ਮਗਰ ਮੈਂ ਸਰਕਾਰਾਂ ਨੂੰ ਹੀ ਦੋਸ਼ ਦਿੰਦਾ, ਮੈਂ ਪਾਰਟੀਕੂਲਰ ਇਹ ਗੌਰਮੈਂਟ ਨੂੰ ਨਹੀਂ ਕਹਿ ਰਿਹਾ, ਮੈਂ ਸਾਰੀਆਂ ਸਰਕਾਰਾਂ ਨੂੰ ਹੀ ਦੋਸ਼ ਦਿੰਦਾ ਵੀ ਪਾਰਟੀਕੂਲਰ ਕਿੰਨਾ ਸੀਰੀਅਸ ਆ ਸਾਡੀਆਂ ਸਰਕਾਰਾਂ, ਕਿੰਨੀਆਂ ਸੀਰੀਅਸ ਰਹੀਆਂ ਸਾਡੇ ਡਾਕਟਰਾਂ ਵਾਸਤੇ। ਹਾਂਜੀ, thank you.